ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅਸੀਂ ਸਹੇਲੀਆਂ ਇਕੱਠੀਆਂ ਹੋਈਆਂ ਸੀਗੀਆਂ ਤਾਂ ਅੱਜ ਹੱਸਦੇ ਆਈ ਜਾਂਦੇ। ਮੈਂ ਆਈ ਸੀਗੀ ਥਰੈਡਿੰਗ ਕਰਾਉਣ ਤੇ ਆਹ ਸਾਡੀ ਪਾਰਲਰ ਵਾਲੀ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਕੋਲ ਆਇਆ ਕਰੋ ਤੁਸੀਂ ਦੂਰੋਂ ਦੂਰੋਂ ਸਾਰੇ ਜਣੇ, ਬਹੁਤ ਵਧੀਆ ਕੰਮ ਕਰਦੇ ਆ।
ਵਿਜ਼ਿਟ ਕਰੋ।
ਹਾਂ ਬਸ
ਉਹ ਬਨੀਤਾ ਆ, ਬਨੀਤਾ ਨੂੰ ਦੇਖ ਸਕਦੇ ਹੋ ਤੁਸੀਂ, ਬਨੀਤਾ ਆ ਜਾ।
ਉਹ ਪਤਾ ਨਹੀਂ ਕਿੱਥੇ ਆ, ਮੈਂ ਆਪਣੇ ਫਰੈਂਡਾਂ ਨੂੰ ਵੀ ਫੜਿਆ ਇੱਕ ਪਾਸੇ।
ਜਾਂ ਮੈਂ ਦਿਖਾ ਕੇ
ਸਾਡਾ ਬੋਰਡ ਇਹ ਮੈਂ ਆਪਣੇ ਪਿੰਡ ਵਿੱਚ ਹੀ ਖੋਲਿਆ ਹੋਇਆ ਹੈ। ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ, ਆਹ ਪਾਰਲਰ ਆ ਮੇਰਾ। ਇਹ ਪਾਰਲਰ ਦਾ ਬੋਰਡ ਤੁਸੀਂ ਸਾਰਾ ਦੇਖ ਸਕਦੇ ਹੋ। ਇਹ ਆਇਆ ਜੀ ਸਾਡੀ। ਚਲੋ ਜੀ, ਹੁਣ ਅਸੀਂ ਘਰ ਨੂੰ ਚੱਲੇ ਸੀ, ਥੋੜੇ ਟਾਈਮ ਤੱਕ ਮਿਲਦੇ ਆ। ਤੁਸੀਂ ਇੱਦਾਂ ਸਾਡੇ ਵਲੌਗ ਨਾਲ ਬਣੇ ਰਹੋ।
ਕਹਿੰਦੀ ਐਵੇਂ ਗੱਲ ਲਾਉਣੀ ਆ। ਉਹ ਕਹਿੰਦੇ ਚੱਲ ਜੇ ਤੂੰ ਨਹੀਂ ਮਿਲਣਾ ਤਾਂ ਬਾੜੀ ਕਰ ਉਹ ਪਤਾ ਕੀ ਕਹਿੰਦੀ ਉਹ ਚਾਚੀ, ਉਹ ਤੇਰੀ ਮੇਰੀ ਤੇਰੀ ਦੀ ਮੇਰੀ ਕਮਾਈ ਆ, ਉਹ ਫੇਸਬੁੱਕ ਤੇ ਪਾਣੀ ਫੋਟੋ ਖਿਚਾਈ। ਉਹ ਚਾਚਾ ਵੀ ਚਾਚੀ ਨੂੰ ਕਰਾ ਦੇ ਚੱਲਿਆ। ਚਾਚਾ ਲੰਬੂ ਜਿਹਾ ਪੈਗ ਲਾ ਕੇ ਕਹਿੰਦਾ ਮੈਂ ਫਿਰ ਚੁੱਪੀ ਲਾਉਣੀ ਆ। ਤੇ ਉਹ ਕਹਿੰਦੇ ਐਵੇਂ ਲੰਬੂ ਜਿਹਾ ਪੈਗ ਲਾ ਕੇ ਡੱਬਾ ਮਾਰਦਾ ਇਹਦੇ ਵਿੱਚ ਲਾਉਣੀ। ਉਹ ਚਾਚਾ ਵੀ ਵਾਲਾ ਚੁੱਪੀ ਲਾਉਂਦਾ, ਚਾਚਾ ਡੱਬਾ ਲਾ ਕੇ ਤੇ ਪਤਾ ਕੀ ਕਹਿੰਦਾ? ਕਹਿੰਦਾ ਸਾਨੂੰ ਬਚਾਈ। ਚਾਚੀ ਪਤਾ ਕੀ ਕਹਿੰਦੀ ਆ? ਕਹਿੰਦੀ ਹਾਏ ਹਾਏ ਹਾਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ।
ਹੂੰ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ।
ਹੂੰ।
ਤੇ ਅੱਜ ਹੈਗੀ ਆ ਜੀ 24 ਤਰੀਕ ਤੇ ਅੱਜ ਮੇਰੀ ਫਰੈਂਡ ਦਾ ਹੈਗਾ ਆ ਵਿਆਹ ਤੇ ਆਪਾਂ ਉਹੀ ਵਿਆਹ ਦੀਆਂ ਤਿਆਰੀਆਂ ਕਰਦੇ ਪਏ ਆ। ਤੇ ਪਿੰਡਾਂ 'ਚ ਤਾਂ ਇਦਾਂ ਦੀਆਂ ਹੀ ਹੁੰਦੀਆਂ ਤਿਆਰੀਆਂ, ਆਪ ਹੀ ਪ੍ਰੈਸ ਕਰਨੇ ਪੈਂਦੇ ਆ ਕੱਪੜੇ। ਤੇ ਸ਼ਹਿਰਾਂ ਵਾਲੇ ਤਾਂ ਬਸ ਬਾਹਰੋਂ ਕਰਾ ਲੈਂਦੇ ਆ, ਅਗਲੇ ਨਹਾ ਧੋ ਕੇ ਪਾ ਕੇ ਵਿਆਹ ਤੇ ਚਲ ਜਾਂਦੇ ਆ। ਸਾਡੇ ਹਜੇ ਅਸੀਂ ਪ੍ਰੈਸ ਕਰਦੇ ਪਏ ਆ, ਨਹਾ ਨੂੰ ਲਿਆ ਆ ਅੱਧਿਆਂ ਕਨੇ, ਅੱਧੇ ਰਹਿੰਦੇ ਆ ਹਜੇ। ਹਾਂ, ਤਿਆਰੀਆਂ ਹਜੇ ਪੂਰੀਆਂ ਹੋਈਆਂ ਨੀਗੀਆਂ। ਹਾਂਜੀ, ਅਸੀਂ ਤਿਆਰ ਹੋ ਕੇ ਆ ਗਏ ਸੀਗੇ, ਇੱਥੇ ਫੋਟੋਆਂ ਫੋਟੋਆਂ ਖਿੱਚਦੇ ਸੀ ਤੇ ਮੰਮੀ ਉਹ ਚਲ ਗਏ ਆ।
ਸਮਰ ਦੇ ਬੂਟ ਸਹੀ ਕਰਦੇ ਪਏ ਇਹਦੇ ਪਾਪਾ।
ਦੇ ਬਲੌਗ ਬਣਾਈ ਜਾਂਦੇ ਸੋਹਣੇ ਬੂਟ ਸਹੀ ਕਰਦੇ ਆ।
ਫੇਰ ਏਦੀ ਪੂਰਾ ਕਰਨਾ।
ਔਰ ਕਾਰ ਸਮਰ, ਕਾਰ ਕਿੱਥੇ ਹੈ? ਕਾਰ ਕਿੱਥੇ ਹੈ ਸਮਰ?
ਮੈਂ ਇਹਨਾਂ
ਯਾਰ ਇਹਦੇ ਬੂਟ ਛੋਟੇ ਆ।
ਆਹ ਵਾਲਾ ਤਾਂ ਬੜਾ ਸੋਹਣਾ ਪਿਆ ਆ।
ਸਮਰ, ਕਾਰ ਕਿੱਥੇ ਹੈ?
ਜਰਾਬਾਂ ਨਾਲ ਹੁੰਦਾ।
ਕਾਰ ਕਿੱਥੇ ਹੈ?
ਤੁਸੀਂ ਇਹਦੇ ਬਤਾਸਮੇ ਬੰਨ੍ਹ ਦੋ, ਆਪ ਹੀ ਥੱਲੇ ਨੂੰ ਹੋ ਜਾਣੀ ਅੱਡੀ ਜਿਹੀ।
ਪਹਿਲਾਂ ਵੀ।
ਉਹ ਮੋਹਰਿਓ ਖਿੱਚੋ ਨਾ, ਉਹਦੇ ਮੋਹਰੇ ਜਿਹੜਾ ਆ ਵਾਲਾ ਕੱਪੜਾ, ਹਾਂ ਖਿੱਚੋ, ਹਾਂ ਖਿੱਚੋ।
ਆ ਮੋਰੇ ਪਤਾਵਾ ਹੀ ਢਿੱਲਾ ਕਰੋ।
ਹਾਂ, ਮੈਂ ਕਹਿੰਦੀ ਸੀ ਖਿੱਚ ਦੋ, ਆਪ ਹੀ ਖੁੱਲਾ ਹੋ ਜਾਣਾ।
ਇਹ ਲੈ ਬਾਬਾ ਖਿੱਚਤਾ ਆ ਹੋਰ।
ਚੱਲ ਲੈ, ਅੱਗੇ ਨੂੰ ਹੋ ਗਿਆ ਪੈਰ।
ਕਿੱਥੇ ਹੋ ਗਿਆ ਪੈਰ ਅੱਗੇ ਨੂੰ?
ਇਹਨੂੰ ਪੈ ਪੈ ਨੂੰ ਹੀ ਖਰਾਬ ਹੋ ਗਏ ਹਨਾ।
ਹੋਰ ਇਹ ਨਵੇਂ ਹੀ ਆ।
ਅਸੀਂ ਵਿਆਹ ਤੇ ਪਹੁੰਚ ਗਏ ਆ।
ਪਹੁੰਚ ਗਿਆ ਵਿਆਹ ਤੇ। ਆ ਭਾਜੀ ਫੜੋ ਇਹਨੂੰ।
ਆ ਜਾ।
ਹਾਂ।
ਤੋਰ ਕੇ ਲੈ। ਓਏ ਭੰਗੜਾ ਪਾ, ਭੰਗੜਾ ਸਮਰ, ਭੰਗੜਾ, ਭੰਗੜਾ ਪਾ ਦੇ।
ਯਾਰ ਭਾਜੀ, ਮੇਰੀ ਨਾ ਈਮੇਲ ਆਈਡੀ ਦਿੱਤੀ ਹੋਈ ਆ HDFC ਵਿੱਚ। HDFC ਨੇ ਦਿੱਤੀ ਆ।